थोड़ा चेक कर हम व्यक्ति नहीं बाकी जो शाम ड्यूटी जो था है तो अंदर ऐसा या ये वाला पिलाना कोन डिफिकल्टी है कि एक बांध वाली बारे में जो भी दाम थी और जो थी वहां के कंप्यूटर ने 31 नहीं किया कि यदि हमें प्रति थी और ये जो कंप्यूटर ने 31 नाम की प्रॉपर्टी थी थी ਅਜੇ ਸੀਵੇ ਬਾਹਤ ਆ ਦਬਾਰਾ ਰੋਗ ਲੰਗੇ ਤੇ ਇਹ ਜਿਹੜੀ ਹੋਈ ਆ ਬਾਖੀ ਸੁਧਾਉਣ ਨੂੰ ਕੋਈ ਮੰਨ ਕੰਬਲੇ ਹੀ ਕੋ ਸਰ ਪਰਿਵਾਰ ਦਾ ਕਹਿੰਦਾ ਕਿ ਮਗਰਮ ਜੀ ਪ੍ਰਾਪਤੀ ਆ ਜੀ ਉਸਦੇ ਨਾਮ ਨਹੀਂ ਹੈਗੀ ਇਹ ਦੇਖੋ ਇਹ ਫਾਰਮਾਂ ਸੀ ਹਾਂ ਜਿਹੜਾ ਹੱਲਾਂ ਨੂੰ ਰਾਈਟ ਹੈ ਨਾ ਆਪਾਂ ਜਾ ਕੇ ਪੀਨ ਕਾਪੀ ਦੇ ਕਰਵਾਉਣ ਤੋਂ ਦੇ ਦਿੱਤਾ ਇਧਰ ਕੋਈ ਸੋਚਦਾ ਹੈ ਕਿ ਕਾਉਂਟਿ ਨੂੰ ਕਰਪਾ ਸਰ ਕੁਝ ਕਿ ਮੈਂ ਚਾਹਤਾ ਜੀ ਹੈਗਾ ਕਿ ਇਹ ਚਿੱਤਰ ਦਾ ਦਰਸਾਰਤ ਮੰਨਿਆ ਗਿਆ ਹੈ ਇਹ 2016 ਦਾ ਤੋਂ ਇਹ ਸਟਾਫ ਰਿਕਾਰਡ ਵਿੱਚ

ਈਕਰੂਪੀਆ ਨੀ ਨਾ ਹਾਂਜੀ ਕਿ ਨਾਮ ਤੇ ਪ੍ਰਿਆੰਕਾ ਤਰਾਹ ਕੀ ਕਹਿਣਾ ਚਾਹੁੰਦੇ ਆ ਜਿਹੜਾ ਤੁਹਾਡਾ ਅੱਜ ਅਟੈਚਮੈਂਟ ਕਰਕੇ ਗਏ ਨੇ ਤੁਹਾਡੇ ਫਾਦਰ ਸਾਹਿਬ ਦੇ ਨਾਮ ਤੇ ਬਿੱਡੂ ਹਾਂਜੀ ਬਿਲਕੁਲ ਗਲਤ ਆ ਸਰ ਇਹ ਸਾਰੀ ਜਾਇਦਾਦ ਮੇਰੇ ਦਾਦਾ ਜੀ ਦੀ ਹੈ ਜੱਦੀ ਜਾਇਦਾਦ ਆ ਤੂੰ ਤੁਸੀਂ ਇਨਕੁਆਇਰੀ ਕਰਕੇ ਜਿਹੜੀ ਵੀ ਮੇਰੇ ਫਾਦਰ ਸਾਹਿਬ ਦੇ ਨਾਲ ਨਿਕਲਦੀ ਹੋ ਅਸੀਦ ਕਰ ਲਓ ਬਟ ਇਹ ਤਾਂ ਸ਼ਰਿਆਮ ਗਲਤ ਗੱਲ ਕਿਉਂਕਿ ਫਾਦਰ ਦੀ ਪ੍ਰਾਪਰਟੀ ਤਾਂ ਕਿਤੇ ਐਂਡੀਪੀਐਸ ਐਕਟ ਦੇ ਵਿੱਚ ਵੀ ਮੈਂਸ਼ਨ ਨਹੀਂ ਹੈਗਾ ਰਿਲੇਸ਼ਨ ਕਿ ਪੇਰੈਂਟਸ ਦੀ ਪ੍ਰਾਪਰਟੀ ਤੁਸੀਂ ਕਰ ਸਕਦੇ ਹੋ ਜਾਂ ਉਹ ਤੇ ਉਹਦੇ ਵਿੱਚ ਵੀ ਐਸ ਪਾਉਲਸ ਆ ਜਾਂ ਬ੍ਰਦਰ ਸਿਸਟਰ ਆ ਇਹ ਕਿਹੜੇ ਕਾਨੂੰਨ ਦੇ ਥਰੂ ਸੀਜ਼ ਹੋ ਰਹੀ ਹੈ ਪ੍ਰਾਪਰਟੀ ਕਿਸ ਸਰਕਾਰ ਸਰਕੇ ਸਰਕਾਰ ਤੋਂ ਮੰਗ ਕਰਦੇ ਹਾਂ 1986 ਤੇ 87 ਦੀਆਂ ਰਜਿਸਟਰੀਆਂ ਆ ਇਹ ਮਤਲਬ ਜਦੋਂ ਤਾਂ ਉਹ ਮਿੱਲਾ ਦਾ 10 15 ਸਾਲ ਉਮਰ ਹੋਊਗੀ ਉਹਨਾਂ ਦੀ ਸਿਰਫ 1911 12 1977 ਦਾ ਨਾ ਤਾਂ ਜਾਨਮਾ 10 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਪ੍ਰਾਪਰਟੀਆਂ ਖਰੀਦ ਲਈਆਂ ਇਹ ਦੇਖਿਆ ਜਾਵੇਗਾ ਸਾਰੇ ਇਨਕੁਆਇਰੀ ਕਰਕੇ ਤੇ ਕਿਹੜੇ ਵੇਚਦੇ ਇਹ ਪ੍ਰਾਪਰਟੀ ਜਿਹੜੀ ਹੁਣ ਕਿਤੇ ਤੁਹਾਡਾ ਕੋਈ ਕੇਸ ਚੱਲਦਾ ਹੋਵੇ ਕਿ ਸਾਡਾ ਆਹੀ ਚੱਲਦਾ ਜਿਹੜਾ ਹੁਣ ਮੁਕੱਦਮਾ ਹੋਇਆ ਇਹਨਾਂ ਦੇ ਮੁਕੱਦਮਾ ਨੰਬਰ 68 ਬਾਕੀ ਕੋਈ ਕੇਸ ਨਹੀਂ ਸਭ ਖਤਮ ਨੇ ਬਰੀ ਹੋ ਚੁੱਕੇ ਨੇ ਉਹਨਾਂ ਕੋਈ ਨਾ ਬਰੀ ਹੋ ਚੁੱਕੇ ਜਿਹੜਾ ਮੁਕੱਦਮਾ ਨੰਬਰ 68 ਐਫ ਆਈ ਆਰ ਦੀ ਇਨਕੁਆਰੀ ਲਗਵਾਈ ਆ ਕਿ ਇਹ ਮੁਕੱਦਮਾ ਝੂਠਾ ਹੈ ਦੀ ਇਨਕੁਆਰੀ ਵੀ ਸਾਡੀ ਜਲਦੀ ਤੋਂ ਜਲਦੀ ਕਰਵਾਈ ਜਾਵੇ ਕਿਉਂਕਿ ਸਾਨੂੰ 2 ਮਹੀਨੇ ਹੋ ਗਏ ਇਨਕੁਆਰੀ ਦਾ ਪ੍ਰੋਸੀਜਰ ਕਰਦੇ ਨੂੰ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਮਾਰਕ 2-3 ਵਾਰ ਹੋ ਚੁੱਕੀ ਆ ਪਰ ਹਜੇ ਤੱਕ ਕੁਝ ਨਹੀਂ ਹੋਇਆ ਇਹ ਇਨਕੁਆਰੀ ਵੀ ਕੰਪਲੀਟ ਕਰਵਾਈ ਜਾਵੇ ਸਾਡੀ ਇਹ ਮੰਗ ਦਾ ਖਾਸ ਹਾਂਜੀ ਪਰਿਵਾਰ ਦਾ ਕਹਿਣਾ ਕਿ ਮਤਲਬ ਜੋ ਇਹ ਜਾਇਦਾਦ ਆ ਬਿੱਟੂ ਘੇੜੇ ਦੀ ਜਸਵੀਰ ਸਿੰਘ ਦੀ ਜੋ ਵੀ ਵੀ ਇਹ ਉਹਦੇ ਪਿਓ ਦਾਦੇ ਦੀ ਪਹਿਲਾਂ ਉਹਨਾਂ ਦੀ ਜਾਇਦਾਦ ਆ ਨਾ ਕਿ ਉਹਨਾਂ ਦੀ ਬਣਾਈ ਹੋਈ ਆ ਪਰਿਵਾਰ ਦੇ ਇਹੀ ਨੇ ਉਹਨਾਂ ਦਾ ਕਹਿਣਾ ਨਾ ਕਿ ਪਿੰਡ ਦਾ ਵੀ ਕਈ ਕੁਝ ਸੰਬੰਧਤ ਲੋਕ ਨੇ ਵੀ ਮਤਲਬ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਹੈਗਾ ਵੀ ਜੋ ਪਹਿਲਾਂ ਉਹਨਾਂ ਦੇ ਹਿੱਸੇ 'ਚ ਮਿਲੀ ਹੋਈ ਆ 87 ਡੇਕਰੀ ਧੰਨਵਾਦ ਜੀ ਦੀ ਵੋਟ ਬਣੀ ਆ ਹਾਂਜੀ ਆ ਤਰੁਕ ਨੂੰ ਕਿਹਾ